ਵਡਿਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ। ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ।
ਜਿਨ ਕਲ ਰਾਖੀ, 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 ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ। ਇਤਨੀ ਸੇਵਾ ਪ੍ਰਵਾਨ ਕਰ ਲੈਣੀ ਜੀ। ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਬਹੁਤ ਰਾਤ ਨਾਲ ਆਪ ਜੀ ਸੇਵਾ ਦੇ ਵਿੱਚ ਜੁੜੇ ਹੋ। ਸਾਰੇ ਜਥਿਆਂ ਦਾ ਧੰਨਵਾਦ। ਭਾਈ ਸਾਹਿਬ ਜੀ ਦਾ ਲੱਗ ਕਰੀ ਸੇਵਾ ਪਿਆਰ ਸਾਹਿਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਸਿੱਖ americasikh ਸੰਸਥਾ
ਸਾਧ ਸੰਗਤ ਜਿਹੜੀਆਂ ਸੰਗਤਾਂ ਇੱਧਰ ਨੇ ਦੇਵ ਦੇਵੀ ਸਭ ਧਿਆਵੈ ਸਤਿਗੁਰ ਨਾਨਕ ਦੇਵ, ਦੇਵ ਦੇਵੀ ਸਭ।
ਸ਼ਾਹੀ ਫੌਜਾਂ ਭੇਜੋ, ਉੱਤਰੀ ਭਾਰਤ ਦੀ ਸਾਰੀ ਫੌਜ ਮੇਰੇ ਨਾਲ ਤਿਆਰ ਕਰੋ, ਗੁਰੂ ਗੋਬਿੰਦ ਸਿੰਘ ਦਾ ਦੁਸ਼ਮਣ ਦਾ ਖਾਤਮਾ ਕਰਨਾ ਚਾਹੀਦਾ। ਐਸੀਆਂ ਲੰਮੀਆਂ ਚੌੜੀਆਂ ਕਹਾਣੀਆਂ ਚਿੱਠੀ ਵਿੱਚ ਲਿਖੀਆਂ ਔਰੰਗਜ਼ੇਬ ਨੇ। ਉਹ ਹੋਰ ਤਿਲ ਮਿਲਾ ਰੱਖਿਆ। ਇੱਕ ਗੱਲ ਤੇ ਸਮਝ ਪੈਂਦੀ ਹੈ, ਗੁਰੂ ਨਾਨਕ
ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ, ਪਕੌੜੇ ਔਰ ਸੇਵਾਦਾਰ ਸੇਵਾ ਕਰ ਰਹੇ ਨੇ ਔਰ ਤਿਆਰੀ ਹੋ ਰਹੀ ਹੈ ਨਗਰ ਕੀਰਤਨ ਜੋ ਕਿ ਵਾਪਸ ਮੁੜਨ ਦੇ ਵਿੱਚ ਕੁਝ ਸਮਾਂ ਰਹਿ ਗਿਆ। ਆਓ ਤੁਹਾਨੂੰ ਪੰਛੀ ਝਾਤ ਜੋ ਸੰਗਤ ਦੀ ਸੇਵਾ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਾਣੇ ਬਣਾ ਕੇ ਵਰਤਾਉਣ ਦੇ ਲਈ ਤਿਆਰੀ ਹੈ। ਪਕੌੜੇ, ਗੁਲਾਬ ਜਾਮਣਾ ਤੁਸੀਂ ਵੇਖ ਸਕਦੇ ਹੋ, ਸੇਵਾਦਾਰ ਪੂਰੀ ਤਨਦੇਹੀ ਦੇ ਨਾਲ ਲੱਗੇ ਹੋਏ ਨੇ।
ਔਰੰਗਜ਼ੇਬ ਆਪ ਦੱਖਣ ਵਿੱਚ ਹੈ।
ਹਰ ਕਿਸਮ ਦਾ ਪ੍ਰਬੰਧ ਆ। ਆ ਗੁਰਵਿੰਦਰ ਸਿੰਘ ਹੋਰੀ ਖੜੇ ਨੇ ਛੋਲੇ ਭਟੂਰੇ ਦੀ ਸੇਵਾ ਦੇ ਲਈ, ਪਰਮਜੀਤ ਸਿੰਘ ਹੋਰੀ ਬਲਬੀਰ ਸਿੰਘ ਟੋਨੀ ਔਰ ਇਹਨਾਂ ਦੇ ਸਾਰੇ ਸਾਥੀ ਇਸ ਵਕਤ ਭਟੂਰੇ ਛੋਲਿਆਂ ਦੀ ਸੇਵਾ ਕਰ ਰਹੇ ਨੇ ਔਰ ਹੈਪੀ ਸਿੰਘ ਹੋਰੀ ਸਾਡੇ ਵੀਰ, ਇਹ ਵੀ ਨਾਲ ਨੇ। ਔਰ ਤੁਸੀਂ ਵੇਖ ਸਕਦੇ ਹੋ ਗਰਮਾ ਗਰਮ ਭਟੂਰੇ ਛੋਲੇ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਨੇ। ਆਓ ਫਿਰ ਅੱਗੇ ਹੁਣ ਨਗਰ ਕੀਰਤਨ ਦੀ ਜਿਹੜੀ ਹੈ ਆਮਦ ਵਾਪਸ ਆ ਰਹੀ ਹੈ, ਉਹ ਤੁਹਾਨੂੰ ਵਿਖਾਵਾਂਗੇ। Sikh National Center Gurdwara ਸਾਹਿਬ ਦੇ ਇਹ ਵਿਸ਼ੇਸ਼ ਪ੍ਰਬੰਧ ਕੀਤੇ ਨੇ।
ਭਾਰਤ ਦੀ ਸਾਰੀ ਫੌਜ
ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਸਾਰੇ ਪ੍ਰਬੰਧ ਕੀਤੇ ਗਏ ਨੇ।
ਦੀ ਗਿਣਤੀ ਨਾਜ਼ਮ ਵਜ਼ੀਰ ਜਲੰਧਰ ਦਾ ਕਸ਼ਮੀਰ ਦਾ
ਆਓ ਤੁਹਾਨੂੰ ਸੰਗਤ ਜਿਹੜੀ ਹੈ ਨਗਰ ਕੀਰਤਨ ਦੇ ਰੂਪ ਦੇ ਵਿੱਚ ਵਾਪਸ ਪਹੁੰਚਣ ਵਾਲੀ ਹੈ, ਆਓ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ। Sikh National Center ਦੀ ਖੂਬਸੂਰਤ ਇਮਾਰਤ ਔਰ ਕੁਝ ਪਲਾਂ ਦੇ ਵਿੱਚ ਹੀ ਇਹਨਾਂ ਗੇਟਾਂ ਦੇ ਰਾਹੀਂ ਨਗਰ ਕੀਰਤਨ ਦੇ ਵਿੱਚ ਸੰਗਤ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਹੈ ਉਹ ਵਾਪਸ ਆਉਣ ਲਈ ਕੁਝ ਪਲ ਸਾਨੂੰ ਇੰਤਜ਼ਾਰ ਕਰਨਾ ਪੈ ਰਿਹਾ ਔਰ ਬਹੁਤ ਹੀ ਖੂਬਸੂਰਤ ਨਜ਼ਾਰੇ ਦਾ ਦ੍ਰਿਸ਼ ਬੰਨਿਆ ਹੋਇਆ। ਕੁਝ ਚੰਦ ਪਲਾਂ 'ਚ ਨਾਲ ਹੀ ਤੁਹਾਡੇ ਫਿਰ ਇਹ ਸਾਂਝੀ ਕਰਾਂਗੇ। ਇਸ ਵਕਤ ਅਸੀਂ Houston ਟੈਕਸਸ ਦੇ ਮੇਨ ਹਾਈਵੇ ਦੇ ਉੱਤੇ ਬਣੇ ਪਹਿਲੇ ਗੁਰੂ ਘਰ Sikh National Center ਤੋਂ ਤੁਹਾਨੂੰ ਇਹ ਰਿਪੋਰਟ United Social Post ਦੇ ਰਾਹੀਂ ਤੁਹਾਡੇ ਤੱਕ ਪੇਸ਼ ਖਿਦਮਤ ਕਰ ਰਹੇ ਹਾਂ। ਮੈਂ ਤੁਹਾਡਾ ਆਪਣਾ ਪੇਸ਼ਕਾਰ ਕੇ ਪੀ ਸਿੰਘ ਇਸ ਵਕਤ Sikh National Center ਦੀਆਂ ਗਰਾਊਂਡਾਂ ਤੋਂ ਤੁਹਾਨੂੰ ਇਹ ਨਜ਼ਾਰੇ ਵਿਖਾ ਰਿਹਾ ਔਰ ਇੱਥੋਂ ਦੇ ਵਸਦੇ ਸਿੱਖ ਗੁਰੂ ਨਾਨਕ ਨਾਮ ਲੇਵਾ ਸੰਗਤ ਇਸ ਵਕਤ Sikh National Center ਦੇ ਵਿੱਚ ਆਪਣੀ ਸ਼ਰਧਾ ਸਹਿਤ ਨਤਮਸਤਕ ਹੋ ਰਹੇ ਨੇ। ਨਗਰ ਕੀਰਤਨ ਦੀ ਵਾਪਸੀ ਤੇ ਆਮਦ ਹੁੰਦੀ ਹੋਈ main gate Sikh National Center ਦੇ ਰਾਹੀਂ ਸੰਗਤ ਵਾਪਸ ਆ ਰਹੀ ਹੈ। ਤੁਸੀਂ ਇਸ ਵਕਤ ਵਿਸ਼ੇਸ਼ ਕਵਰੇਜ ਦੇਖ ਰਹੇ ਹੋ United Social Post ਚੈਨਲ ਦੇ ਰਾਹੀਂ, ਯੂ ਐਸ ਪੀ ਦੇ ਰਾਹੀਂ। Sikh National Center Gurdwara Sahib Houston Texas ਦੇ ਵਿੱਚ ਵਿਸ਼ੇਸ਼ ਨਗਰ ਕੀਰਤਨ ਪ੍ਰੋਗਰਾਮ ਉਲੀਕੇ ਗਏ ਨੇ ਔਰ ਸੰਗਤ ਦਾ ਠਾਠਾ ਮਾਰਦਾ ਇਕੱਠ ਤੁਹਾਨੂੰ ਪਹਿਲਾਂ ਵੀ ਜਿਵੇਂ ਫੋਟੋਆਂ ਤੁਹਾਡੇ ਰਾਹੀਂ ਪੇ ਇਸ ਚੈਨਲ ਦੇ ਰਾਹੀਂ ਪਹੁੰਚ ਰਹੀਆਂ ਨੇ।
ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਸਵਾਰੀ ਵਾਪਸ ਗੁਰਦੁਆਰਾ ਸਾਹਿਬ ਦੀਆਂ ਬਰੂਹਾਂ ਤੇ ਔਰ ਸੰਗਤ ਦਾ ਠਾਠਾ ਮਾਰਦਾ ਇਕੱਠ Sikh National Center Gurdwara ਸਾਹਿਬ, ਜੋ ਕਿ ਤੁਸੀਂ ਪਿੱਛੇ ਦੇਖ ਰਹੇ ਹੋ, ਮੇਨ ਹਾਈਵੇ ਸ਼ਹਿਰ ਦਾ ਜਾਂਦਾ ਹੈ। ਇਸ ਹਾਈਵੇ ਦੇ ਰਾਹੀਂ ਤੁਸੀਂ ਵੇਖ ਸਕਦੇ ਹੋ ਕਿੰਨੇ ਲੋਕਾਂ ਨੂੰ ਇਸ ਗੱਲ ਦੀ ਨੌਲੇਜ, ਗਿਆਨ ਪ੍ਰਾਪਤ ਹੁੰਦਾ ਕਿ ਸਿੱਖਾਂ ਦਾ ਇਹ ਸਥਾਨ ਹੈ ਔਰ ਬਹੁਤ ਹੀ ਸ਼ਾਨਦਾਰ ਬਿਲਡਿੰਗ ਬਣੀ ਹੈ ਜਿੱਥੇ ਔਰ ਇਸ ਵਕਤ ਸੰਗਤ ਦਾ ਠਾਠਾ ਮਾਰਦਾ ਇਕੱਠ, ਗੁਰੂ ਮਹਾਰਾਜ ਦਾ ਸਵਾਰੀ ਦਾ ਫਲੋਟ ਔਰ Sikh National Center Gurdwara ਸਾਹਿਬ ਦਾ ਵਿਸ਼ੇਸ਼ ਜਿਹੜਾ ਪ੍ਰਬੰਧ ਹੈ ਨਗਰ ਕੀਰਤਨ ਦਾ, ਉਸ ਦਾ ਤੁਸੀਂ ਅਲੌਕਿਕ ਨਜ਼ਾਰਾ ਆਪਣੀ ਸਕਰੀਨ ਦੇ ਉੱਪਰ ਵੇਖ ਰਹੇ ਹੋ। ਔਰ ਮੈਂ ਇਸ ਨਜ਼ਾਰੇ ਨੂੰ United Social Post ਦੇ ਰਾਹੀਂ ਤੁਹਾਡੇ ਤੱਕ ਪਹੁੰਚਦਾ ਕਰ ਰਿਹਾ। ਪੰਜਾਂ ਪਿਆਰਿਆਂ ਦੀ ਆਮਦ, ਪੰਜ ਸਿੰਘ ਨਿਸ਼ਾਨ ਸਾਹਿਬ ਲੈ ਕੇ ਅਗਵਾਈ ਕਰਦੇ ਹੋਏ ਤੇ ਪੰਜ ਸਿੰਘ ਸ੍ਰੀ ਸਾਹਿਬ ਲੈ ਕੇ ਗੁਰੂ ਮਹਾਰਾਜ ਦੀ ਸਵਾਰੀ ਦੀ ਅਗਵਾਈ ਕਰਦੇ ਹੋਏ। ਔਰ ਇਸ ਵਕਤ Sikh National Center ਦੇ ਹੈੱਡ ਰਾਗੀ ਗਿਆਨੀ ਹਰਵਿੰਦਰ ਸਿੰਘ ਜੀ ਹੋਰੀ ਇਸ ਵਕਤ ਕੀਰਤਨ ਦੀ ਸੇਵਾ ਨਿਭਾ ਰਹੇ ਨੇ। ਨਾਲ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਫਲੋਟ ਦੇ ਉੱਪਰ ਸੇਵਾ ਨਿਭਾ ਰਹੇ ਨੇ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਵੇਖੋ Houston ਸ਼ਹਿਰ ਦੇ ਵਿੱਚ, ਟੈਕਸਸ ਦਾ ਚੌ ਆਪਣਾ ਵੱਡਾ ਸ਼ਹਿਰ ਤੇ ਅਮਰੀਕਾ ਦਾ ਚੌਥਾ ਵੱਡਾ ਸ਼ਹਿਰ Houston ਸ਼ਹਿਰ ਦੇ ਵਿੱਚ ਸਿੱਖ ਸੰਗਤ ਦਾ ਠਾਠਾ ਮਾਰਦਾ ਇਕੱਠ, ਗੁਰੂ ਮਹਾਰਾਜ ਦਾ ਫਲੋਟ ਵਾਪਸੀ ਹੋਈ ਹੈ। ਸੰਗਤ ਇਸ ਵਕਤ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਰਹੀ ਹੈ। ਇਹ ਲਾਈਵ ਨਜ਼ਾਰੇ ਤੁਹਾਨੂੰ ਗੁਰਦੁਆਰਾ Sikh National Center ਦੇ ਲਾਈਵ ਸੀਨ ਦੇਖਣ ਨੂੰ ਮਿਲ ਰਹੇ ਨੇ। Houston ਸ਼ਹਿਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।
ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ, ਵੱਡੀ ਤੇਰੀ ਵਡਿਆਈ, ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ, ਵੱਡੇ ਮੇਰੇ ਸਾਹਿਬਾ, ਵੱਡੀ ਤੇਰੀ ਵਡਿਆਈ।
ਇੱਥੇ ਨਗਰ ਕੀਰਤਨ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।